ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਆਪ ਜੀ ਪਟਿਆਲੇ ਦਾ ਜੋ ਕਿਲ੍ਹਾ ਚੌਕ ਹੈ, ਉਸ ਕਿਲ੍ਹੇ ਦੇ ਦਰਸ਼ਨ ਕਰ ਰਹੇ ਹੋ ਜੀ। ਇੱਥੇ ਰੋਜ਼ਾਨਾ ਬਹੁਤ ਸਾਰੀ ਜੋ ਪਟਿਆਲਾ ਤੇ ਇੱਥੋਂ ਬਾਹਰੋਂ ਪਬਲਿਕ ਆ ਕੇ ਇੱਥੇ ਕਿਲ੍ਹਾ ਦੇਖਣ ਆਉਂਦੇ ਹਨ ਜੀ। ਇਸ ਜਗ੍ਹਾ 'ਤੇ ਕਿਸੇ ਸਮੇਂ ਉੱਪਰ ਇੱਕ ਗੈਲਰੀ, ਜਿਸ ਦੇ ਵਿੱਚ ਬਹੁਤ ਸਾਰੇ, ਆਪ ਜੀ ਉਹ ਗੈਲਰੀ ਸਾਹਮਣੇ ਦੇਖ ਰਹੇ ਹੋ, ਇੱਥੇ ਬਹੁਤ ਸਾਰੇ ਮੈਡਲ ਜੋ ਪੁਰਾਤਨ ਕਾਰਾਂ, ਹੋਰ ਜੋ ਮਹਾਰਾਜਾ ਪਟਿਆਲਾ ਦਾ ਸਮਾਨ ਹੁੰਦਾ ਸੀ, ਉਹ ਇੱਥੇ ਪ੍ਰਦਰਸ਼ਨੀ ਲਈ ਰੱਖਿਆ ਜਾਂਦਾ ਸੀ। ਪਰ ਹੁਣ ਇਹ ਸਾਰਾ ਕੁਛ ਮੋਤੀ ਬਾਗ ਗੁਰਦੁਆਰਾ ਸਾਹਿਬ ਦੇ ਨੇੜੇ ਸ਼ੀਸ਼ ਮਹਿਲ ਵਿਖੇ ਸਜਾ ਦਿੱਤਾ ਗਿਆ ਹੈ ਜੀ। ਜੋ ਆਪ ਜੀ ਸਾਹਮਣੇ ਬਿਲਡਿੰਗ ਦੇਖ ਰਹੇ ਹੋ, ਇਸ ਦੇ ਵਿੱਚ ਹੋਟਲ ਖੁੱਲ੍ਹਿਆ ਹੈ। ਸੋ ਕਿਸੇ ਟਾਈਮ ਇਹ ਵੀ ਇਹਦੇ ਅੰਦਰ ਫੁਆਰਾ ਬਹੁਤ ਹੀ ਸੋਹਣਾ, ਜੋ ਮਹਾਰਾਜਾ ਪਟਿਆਲਾ ਔਰ ਮਹਾਰਾਣੀਆਂ ਸਾਰੇ ਸਾਹਮਣੇ ਜੋ ਸਨਾਟ ਦੇਖ ਰਹੇ ਹੋ, ਇੱਥੇ ਬਿਲਕੁਲ ਸਾਹਮਣੇ ਬਾਬਾ ਆਲਾ ਸਿੰਘ ਜੀ ਦਾ ਅਸਥਾਨ ਹੈ ਜੀ। ਸੋ ਇਸ ਸਥਾਨ 'ਤੇ ਬਾਬਾ ਆਲਾ ਸਿੰਘ ਜੀ ਦੇ ਅੰਦਰ ਜੋਤ ਜਗ ਰਹੀ ਹੈ। ਔਰ ਇਤਿਹਾਸ ਹੈ ਕਿ ਜੋ ਪਟਿਆਲਾ ਦਾ ਨਾਂ ਪਹਿਲਾਂ ਪੱਟੀ ਸੀ, ਤਾਂ ਬਾਬਾ ਆਲਾ ਸਿੰਘ ਦੇ ਨਾਂ 'ਤੇ ਹੀ ਇਸ ਦਾ ਨਾਮ ਪਟਿਆਲਾ ਪਿਆ। ਇਸ ਦੇ ਅੰਦਰ ਬਹੁਤ ਸਾਰੀਆਂ ਤੋਪਾਂ ਜੋ ਕਿਸੇ ਸਮੇਂ ਖੜ੍ਹੀਆਂ ਹੁੰਦੀਆਂ ਸਨ, ਉਹ ਜਿੱਥੋਂ ਤੱਕ ਖਿਆਲ ਹੈ ਕਿ ਇੱਥੋਂ ਹਟਾ ਦਿੱਤੀਆਂ ਗਈਆਂ ਹਨ। ਉਹ ਜਿਵੇਂ ਬਠਿੰਡੇ ਦੀ ਤੋਪ, ਮਹਾਰਾਜਾ ਰਣਜੀਤ ਸਿੰਘ ਦੀ ਤੋਪ ਲਾਹੌਰ ਤੋਂ ਜੋ ਜਿੱਤ ਕੇ ਲਿਆਏ ਸਨ, ਉਹ ਸਾਰੀਆਂ ਤੋਪਾਂ ਕਿਸੇ ਸਮੇਂ ਇੱਥੇ ਹੁੰਦੀਆਂ ਸਨ। ਸੋ ਸਾਰੀਆਂ ਉਹ ਇੱਥੋਂ ਲੈ ਗਏ ਹਨ। ਉੱਥੇ ਤੱਕ ਜਾ ਸਕਦਾ ਮਾੜਾ ਜਿਹਾ? ਬਾਪੂ, ਹੈਂ ਜੀ? ਹਾਂ, ਬਸ ਮੈਂ ਥੋੜ੍ਹੀ ਜਿਹੀ ਲਾਈਵ ਉਹ ਰਿਕਾਰਡਿੰਗ ਹੀ ਕਰ ਰਿਹਾ, ਬਸ ਕੁਛ, ਬਸ। ਵਾਹਿਗੁਰੂ। ਡਿਊਟੀ ਤੇ ਕਰਮਚਾਰੀ ਬੈਠੇ ਹਨ। ਸੋ ਮਹਾਰਾਜ ਦਾ ਸਰੂਪ, ਆਪ ਜੀ ਦਰਸ਼ਨ ਕਰੋ ਜੀ ਮਹਾਰਾਜ ਆਪ। ਵਾਹਿਗੁਰੂ।
ਇਹ ਪ੍ਰਕਾਸ਼ ਉੱਪਰ ਕੀਤਾ ਪਿਆ ਕਿ ਇੱਥੇ ਹੀ ਹੈ ਬਾਬਾ ਜੀ? ਪਹਿਲੇ ਇੱਥੇ ਸੀਗਾ ਨਾ? ਹਾਂ। ਕਿਉਂ ਅਸੀਂ ਤਾਂ ਲੰਘਦੇ ਆਉਂਦੇ ਜਾਂਦੇ ਮੱਥਾ ਭਾਵੇਂ ਦੂਰੋਂ ਟੇਕੀਏ, ਕਿਉਂਕਿ ਬਚਪਨ ਤੋਂ ਇੱਥੇ ਬਚਪਨ ਬੀਤਿਆ ਸਾਡਾ ਅੰਦਰ। ਇੱਥੇ ਤਾਂ ਕਰ ਸਕਦਾ ਕਿ ਥੋੜ੍ਹਾ ਕਰ ਲਈਏ। ਸੋ ਆਪ ਜੀ, ਇਹ ਜਿਸ ਸਥਾਨ 'ਤੇ ਬਾਬਾ ਜੀ ਦਾ ਜੋਤ ਜਗਦੀ ਹੈ, ਉਹ ਵੀ ਸਥਾਨ ਇੱਥੇ ਨੇੜੇ ਹੈ। ਸੋ ਕਿਉਂਕਿ ਇਹਨਾਂ ਥਾਵਾਂ 'ਤੇ ਜਾਣ ਦੀ ਮਨਾਹੀ ਹੈ, ਕੋਈ ਵੀ ਜੋ ਹੈ। ਵਾਹਿਗੁਰੂ, ਵਾਹਿਗੁਰੂ। ਪੁਰਾਤਨ ਮੀਨਾਕਾਰੀ। ਬਸ ਉਰੇ ਹੀ ਹੈ ਜੀ, ਅੰਦਰ ਨਹੀਂ ਜਾਂਦਾ। ਆ ਗਿਆ, ਆ ਗਿਆ। ਅੱਗੇ ਨਹੀਂ ਜਾਂਦਾ ਮੈਂ, ਮੈਂ ਪੜ੍ਹ ਲਿਆ। ਮੈਂ ਪੜ੍ਹਿਆ, ਉੱਥੇ ਪੜ੍ਹ ਲਿਆ ਮੈਂ, ਲਿਖਿਆ ਹੋਇਆ ਜੀ। ਸੋ ਆਪ ਜੀ ਦਰਸ਼ਨ ਕਰ ਰਹੇ ਇੰਟਰਨਲ ਪੁਰਾਤਨ ਛੱਤਾਂ ਹਨ ਇੱਥੇ ਦੀਆਂ। ਬਾਲੇ। ਵਾਹਿਗੁਰੂ। ਸੋ ਇਸ ਕਿਲ੍ਹੇ ਦੇ ਅੰਦਰ ਕਿਸੇ ਟਾਈਮ ਖਜ਼ਾਨਾ ਦਫ਼ਤਰ, DO education ਦਫ਼ਤਰ ਅਤੇ ਹੋਰ ਕਈ ਆਫਿਸ ਹੋਇਆ ਕਰਦੇ ਸਨ, ਜੋ ਅੱਜ ਕੱਲ੍ਹ ਪਟਿਆਲਾ ਦੇ ਮਿੰਨੀ ਸੈਕਟਰੀਏਟ ਦੇ ਅੰਦਰ ਤਬਦੀਲ ਕਰ ਦਿੱਤੇ ਗਏ ਹਨ।
ਬੰਨ ਕੱਲ ਤੋਂ ਲੱਗੇਂਗੇ ਨਾ ਤਮੰਨਾ? ਹਾਂਜੀ, ਬੰਨ ਕੱਲ ਤੋਂ ਲੱਗੇਗਾ।
ਸੈਲਾਨੀ ਦੂਰੋਂ ਦੂਰੋਂ ਇਸ ਕਿਲ੍ਹੇ ਨੂੰ ਦੇਖਣ ਲਈ ਆਉਂਦੇ ਹਨ। ਆਪ ਜੀ ਦੇਖ ਰਹੇ ਹੋ।
ਬਹੁਤ ਡਰਦੇ ਆ ਭੂਆ ਮੇਰੇ ਤੋਂ, ਪਤਾ ਨੀ ਕਿਉਂ ਡਰਦੇ ਆ ਏਦਾਂ।
ਇਹ ਉਹ ਪੁਰਾਣੀ ਬਿਲਡਿੰਗ ਹੈ ਜਿਹਦੇ ਅੰਦਰ ਕਿਸੇ ਟਾਈਮ ਮਹਾਰਾਜਾ ਪਟਿਆਲਾ ਦਾ ਜੋ ਵੀ ਉਹਨੂੰ ਗਿਫਟ ਜਾਂ ਉਹਨਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ ਹੋਈਆਂ ਸਨ, ਮੈਡਲ, ਸਾਰਾ ਕੁਛ ਇਸ ਦੇ ਅੰਦਰ ਸੀ ਕਿਸੇ ਟਾਈਮ, ਪਰ ਹੁਣ ਇਹ ਬਿਲਕੁਲ ਹੀ ਖਾਲੀ ਨਜ਼ਰ ਆ ਰਿਹਾ ਹੈ। ਸਿਰਫ ਬਿਲਡਿੰਗ ਦੇਖਣ ਦੇ ਲਈ ਸੰਗਤ ਆਉਂਦੀ ਹੈ। ਬਹੁਤ ਸੋਹਣਾ ਦ੍ਰਿਸ਼ ਕਿਲ੍ਹੇ ਦਾ।
ਪਟਿਆਲਾ ਵੀ ਤਾਂ ਅੰਗਰੇਜ਼ਾਂ ਦੇ ਅੰਡਰ ਆ ਰਿਹਾ ਸੀ।
ਜੋ ਬਚਪਨ 'ਚ ਅਸੀਂ ਇੱਥੇ ਦੇਖਿਆ ਸੀ, ਸ਼ਾਇਦ ਉਹ ਹੁਣ ਨਜ਼ਰ ਨਹੀਂ ਆ ਰਿਹਾ। ਉਹ ਸਾਹਮਣੇ ਦੀਆਂ ਜੋ ਪੌੜੀਆਂ ਹਨ, ਉੱਥੇ ਉੱਪਰ ਚੜ੍ਹ ਕੇ ਬਚਪਨ 'ਚ ਖੇਡਿਆ ਕਰਦੇ ਸੀ। ਤੇ ਤਾਂ ਆਪ ਨੂੰ ਦੱਸਦਾ ਕਿ ਪੁਰਾਣੀਆਂ ਯਾਦਾਂ ਹਨ ਜਿਨ੍ਹਾਂ ਨੂੰ ਤਾਜ਼ਾ ਕਰ ਰਹੇ ਸੀ। ਪੁਰਾਣੇ ਦਰਵਾਜ਼ੇ। ਕਾਰਾਂ ਖੜ੍ਹੀਆਂ ਵਿੰਟੇਜ ਇਹਦੇ 'ਚ। ਪੁਰਾਣਾ ਬਹੁਤ ਕੁਛ ਹੈ ਇਹਦੇ ਅੰਦਰ। ਇਹ ਤਾਂ ਇੱਥੇ ਛੋਟੇ ਹੁੰਦੇ ਦੇਖਦੇ ਆ ਰਹੇ ਹਾਂ, ਬਚਪਨ ਇੱਥੇ ਹੀ ਬੀਤਿਆ ਸਾਡਾ।
ਨਜ਼ਰ ਆਉਂਦਾ ਕੁਛ ਇੱਥੇ?
ਝਾਤੀ ਮਾਰਨੀ ਪਏਗੀ।
ਕੱਖ ਨੋ ਜੀ।
ਇੱਥੇ ਪਿਆ ਉਹ ਟੇਬਲ ਪਿਆ, ਉਹਦੇ ਵਿੱਚ ਪਈਆਂ ਹੋਣਗੀਆਂ ਤਲਵਾਰਾਂ ਤਲਵੂਰਾਂ ਪਿੱਛੇ।
ਪਤਾ ਦੇਖਿਆ ਮੈਂ ਸਾਰਾ ਇਹ ਛੋਟੇ ਹੁੰਦੇ। ਇਹ ਤਾਂ ਬਹੁਤ ਵਧੀਆ ਮਤਲਬ ਚੀਜ਼ ਹੈ, ਤਾਂ ਖੋਲ੍ਹਦੇ ਨਹੀਂ। ਇਹਦੇ ਅੰਦਰ ਮੈਡਲ, ਕਾਰਾਂ, ਤਲਵਾਰਾਂ, ਬੰਦੂਕਾਂ, ਹਰ ਚੀਜ਼ ਹੈ।
ਹਾਂ।
ਇਹ ਹੇਠਾਂ ਜਾ ਕੇ ਨਾ ਕਿਸੇ ਟਾਈਮ ਜਿਹੜੀਆਂ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੀਆਂ ਤੋਪਾਂ ਜਿੱਤੀਆਂ ਸੀ, 8-10 ਇੱਥੇ ਪਈਆਂ ਹੁੰਦੀਆਂ।
ਹੂੰ। ਹੂੰ। ਹੂੰ।
ਲੈ ਗਏ ਸਾਰਾ ਕੁਛ। ਜਿੱਥੇ ਹੋਟਲ ਖੋਲ੍ਹਿਆ ਹੁਣ ਇੱਥੇ ਜਾਰਜ ਪੰਜਮ, ਵਿਕਟੋਰੀਆ, ਅਕਬਰ, ਮਤਲਬ ਵੱਡੇ ਵੱਡੇ ਬੁੱਤ ਜਿਵੇਂ ਆ ਨਹੀਂ, ਐਵੇਂ ਵੱਡੇ ਵੱਡੇ ਬੁੱਤ ਕਾਂਸ਼ੀ ਦੇ ਪਏ ਸਾਰੇ।
ਹੂੰ।
ਉਹ ਬਾਰਾਂਦਰੀ ਸੀ, ਚੁੱਕ ਕੇ ਇੱਥੇ ਲਿਆਏ ਤੋਂ ਪਤਾ ਨਹੀਂ ਗਏ।
ਖਾ ਕੇ ਵੇਖ।
ਹੋ ਗਿਆ ਕੰਮ। ਇਹੀ ਚੀਜ਼ ਹੈ ਸਾਡੀ।
ਕਿਹੜੇ ਆ? ਓਏ ਪ੍ਰੋਜੈਕਟਰ।
ਜੋ ਆਪ ਜੀ ਸਾਹਮਣੇ ਦੇਖ ਰਹੇ ਹੋ, ਦੋ ਤੋਪਾਂ ਪਈਆਂ ਸਿਰਫ। ਇੱਥੇ ਕਿਸੇ ਟਾਈਮ 10 ਤੋਪਾਂ ਹੋਇਆ ਕਰਦੀਆਂ ਸਨ। ਜਿਹਨੂੰ ਬਠਿੰਡੇ ਦੀ ਤੋਪ ਵੀ ਕਿਹਾ ਜਾਂਦਾ ਹੈ, ਉਹ ਵੀ ਇਸ ਸਥਾਨ 'ਤੇ ਹੁੰਦੀ ਸੀ। ਸੋ ਆਪ ਦੇਖ ਰਹੇ ਹੋ, ਕੋਸ਼ਿਸ਼ ਕਰਾਂਗੇ ਆਪ ਤੁਹਾਨੂੰ ਕਲੋਜ਼ ਕਰਕੇ ਦਿਖਾਈਏ। ਸਿਰਫ ਦੋ ਹੀ ਤੋਪਾਂ ਰਹਿ ਗਈਆਂ ਹਨ, ਬਾਕੀ ਸਭ। ਵਾਹਿਗੁਰੂ ਜੀ। ਸੋ ਆਪ ਨੇ ਪੁਰਾਤਨ ਕਿਲ੍ਹੇ
ਪਤਾ ਮੈਂ ਦੇਖੀ ਇੱਕ ਵਾਰੀ ਖੁੱਲਿਆ ਹੋਇਆ ਸੀ, ਮੈਂ ਦੇਖਿਆ ਸੀ ਇੱਕ ਵਾਰੀ, ਮੈਂ ਦੇਖਿਆ ਛੋਟੀ ਸੀਗੀ ਬੱਚਾ ਵੀ ਆ ਦੀ ਮੈਂ ਤੈਨੂੰ ਦੱਸਾਂ।
ਲਿਖਿਆ ਹੈ। ਸੋ ਸਮਾਪਤੀ ਕਰਦੇ ਹਾਂ ਇੱਥੇ। ਉਹ ਦਰਵਾਜ਼ੇ ਬੰਦ ਹਨ। ਆਪਾਂ ਕੋਈ ਚੀਜ਼, ਕੋਈ ਮਾੜਾ ਮੋਟਾ ਨਜ਼ਰ ਆਉਂਦਾ ਇੱਥੋਂ?
ਹਾਂਜੀ, ਸ਼ੀਸ਼ੇ 'ਚ ਦਿਖ ਜਾਂਦਾ ਜੀ।
ਮਾੜਾ ਜਿਹਾ।
ਦੇਖ ਲਓ ਜੀ, ਸ਼ੀਸ਼ੇ 'ਚ।
ਵਾਹਿਗੁਰੂ। ਆਪ ਜੀ ਦੇਖ ਰਹੇ ਹੋ ਪੁਰਾਣੀਆਂ ਵਿੰਟੇਜ ਕਾਰਾਂ ਇਹ ਖੜੀਆਂ ਹਨ। ਆਹਾ, ਕਿਆ ਬਾਤ! ਵਾਹਿਗੁਰੂ ਜੀ ਕਾ ਖਾਲਸਾ।